ਮਹਾਵੀਰ ਕਲੱਬ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬਸਤੀ ਸ਼ੇਖ ਦੇ ਵਿੱਚ ਰਾਮਲੀਲਾ ਦਾ ਆਯੋਜਨ ਕੀਤਾ ਜਾ ਰਿਹਾ ਹੈ, ਜਿਸ ਦੇ ਵਿੱਚ ਛੋਟੇ-ਛੋਟੇ ਬੱਚੇ ਵੀ ਇਸ ਮੰਚ ਦੇ ਉੱਤੇ ਆਪਣੇ ਕਲਾ ਪੇਸ਼ ਕੀਤੀ ਜਾ ਰਹੀ ਹੈ। ਸਾਡੇ ਨਾਲ ਇਸ ਰਾਮਲੀਲਾ ਕਮੇਟੀ ਦੇ ਪ੍ਰਧਾਨ ਜੁਲਕਾ ਜੀ। ਜੁਲਕਾ ਜੀ, ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬੜੀ ਧੂਮਧਾਮ ਨਾਲ ਰਾਮਲੀਲਾ ਕਰਾਈ ਜਾ ਰਹੀ ਹੈ। ਦੱਸੇ ਕਿਹਾ ਜਾਂਦਾ ਹੈ, ਇੱਥੇ ਛੋਟੇ-ਛੋਟੇ ਬੱਚਿਆਂ ਨੇ ਵੀ ਇਸ ਮੰਚ ਦੇ ਉੱਤੇ ਜਿਹੜੀ ਸਟੇਜ।
जय श्री राम। महावीर क्लब की ओर से ये 57वां वार्षिक रामलीला मंचन करवाया जा रहा है और जिसमें बाल रामलीला का 2 साल से हम आयोजन कर रहे हैं और इसके साथ हम अपने बच्चों को प्रभु और धर्म के साथ जोड़कर लोगों को अच्छी अच्छी बातें बता रहे हैं यहाँ पर। तो बाकी हमारे क्लब के डायरेक्टर हैं राहुल शर्मा जी, लक्की लाला जी, डोली जी और उप प्रधान हमारे बब्बर जी हैं और विकास शर्मा जी सेवादार, जो कि ये सारे जितने भी 10-12 दिन की रामलीला का कलेक्शन सारी यही करते हैं।
ਜੁਲਕਾ ਜੀ, ਦੱਸਿਆ ਜਾਂਦਾ ਇਸ ਸਟੇਜ ਦੇ ਉੱਤੇ ਅਸਲ 'ਚ ਲਕਸ਼ਮਣ ਮੂਰਛਾ ਆਉਂਦੀ ਹੈ, ਦੂਰੋਂ ਦੂਰੋਂ ਸੰਗਤ ਆਉਂਦੀ ਹੈ ਲਕਸ਼ਮਣ ਮੂਰਛਾ ਦੇਖਣ ਲਈ। ਜੋ ਵੀ ਇਸ ਦਰਬਾਰ ਤੋਂ ਸੱਚ ਕੁਝ ਵੀ ਮੰਗਦਾ, ਉਸ ਦੀਆਂ ਝੋਲੀਆਂ ਵੀ ਭਰੀਆਂ ਜਾਂਦੀਆਂ।
ਇਹ ਬਿਲਕੁਲ ਸਹੀ ਗੱਲ ਹੈ, ਜਿਹੜੀ ਲਕਸ਼ਮਣ ਮੂਰਛਾ ਇੱਥੇ ਸਾਕਸ਼ਾਤ ਆਂਦੀ ਹੈ ਔਰ ਲੋਕ ਇੱਥੇ ਆਪਣੀ ਮਨੋਕਾਮਨਾ ਮੰਨ ਕੇ ਜਾਂਦੀ ਹੈ ਔਰ ਉਹ ਪੂਰਨ ਹੁੰਦੀ ਹੈ। ਤੇ ਇਹ ਇੱਕ ਬੜੀ ਪਵਿੱਤਰਤਾ ਨਾਲ ਜਿਹੜੇ ਕਲਾਕਾਰ ਸਾਡੇ ਨੇ ਜ਼ਮੀਨ ਤੇ ਸੌਂਦੇ ਨੇ ਔਰ ਵਰਤ ਰੱਖਦੇ ਨੇ, ਇਹ ਸਾਰਾ ਉਹਦਾ ਹੀ ਸਦਕਾ ਹੈਗਾ। ਤੋ ਹਮਾਰੇ ਪ੍ਰੋਮਟਰ ਜਿਹੜੇ ਹੈ ਸੌਰਵ ਨਾਰੰਗ ਜੀ ਨੇ, ਇਹ ਵੀ ਬਹੁਤ ਤਨ ਮਨ ਧਨ ਨਾਲ ਬੱਚਿਆਂ ਨੂੰ ਨਾਲ ਸਿਖਾ ਰਹੇ ਆ। ਪਾਰਸ਼ਵ ਗਾਇਕ ਸਾਡੇ ਮਾਰਸ਼ਲ ਜੀ ਔਰ ਗੁਲਸ਼ਨ ਜੀ ਨੇ, ਉਹ ਸਾਰੇ ਬੰਦੇ ਹੀ ਬਹੁਤ ਇੱਕ ਬਿਨਾਂ ਲਾਲਚ ਤੋਂ ਸਾਰੇ ਸੇਵਾ ਕਰ ਰਹੇ ਨੇ। ਮੈਂ ਕਹਾਂਗਾ ਕਿ ਇੱਕ ਵਿਚਾਰੇ ਦਿਹਾੜੀਆਂ ਤੋੜ ਕੇ ਵੀ ਆਪਣਾ ਪ੍ਰਭੂ ਦੇ ਨਾਲ ਜੁੜੇ ਹੋਏ। ਮੈਂ ਇਹਨਾਂ ਦਾ ਧੰਨਵਾਦ ਕਰਦਾ ਸਾਰਿਆਂ ਦਾ।
ਪਿਛਲੇ 2 ਸਾਲਾਂ ਤੋਂ ਬਾਲ ਕਿਹੜੇ ਬੱਚੇ ਆਉਂਦੇ ਨੇ ਇੱਥੇ ਸਟੇਜ ਦੇ ਉੱਤੇ, ਭਾਵੇਂ ਕੋਈ ਵੀ ਕੋਈ ਕਲਾਕਾਰ ਪੇਸ਼ ਹੁੰਦਾ, ਬੱਚੇ ਛੋਟੇ ਛੋਟੇ ਬੱਚਿਆਂ ਨੂੰ ਤੁਸੀਂ ਇਸ ਰਾਮਲੀਲਾ ਦੇ ਨਾਲ ਜੋੜਿਆ ਹੋਇਆ, ਇਸ ਧਰਮ ਦੇ ਬਾਰੇ ਉਹਨਾਂ ਨੂੰ ਦੱਸਿਆ ਜਾਂਦਾ, ਆਉਣ ਵਾਲੇ ਟਾਈਮ ਤੇ ਉਹ ਵੀ ਰਾਮਲੀਲਾ ਇੱਦਾਂ ਹੀ ਕਰਵਾਉਂਦੇ ਨੇ।
ਜੈ ਸ਼੍ਰੀ ਰਾਮ। ਇਹਨਾਂ ਨੇ ਬਿਲਕੁਲ ਸਹੀ ਕਿਹਾ ਜੀ। ਆਪਾਂ ਪਿਛਲੇ 2 ਸਾਲ ਤੋਂ ਜਿਹੜੇ ਬੱਚਿਆਂ ਦੀ ਰਾਮਲੀਲਾ ਹੋ ਰਹੀ ਹੈ, ਉਹਦੇ ਵਿੱਚ ਬੱਚਿਆਂ ਵਿੱਚ ਆਪਾਂ ਦੇਖਿਆ ਕਿ ਬਹੁਤ ਜ਼ਿਆਦਾ ਆਪਣੇ ਮਨ ਤੋਂ ਅੰਦਰੋਂ ਨਾ ਉਤਸ਼ਾਹ ਪੈਦਾ ਹੋ ਰਿਹਾ ਹੈ ਔਰ ਅੱਛੀ ਤਰ੍ਹਾਂ ਉਹਨਾਂ ਨੂੰ ਕਿਸੇ ਤਰ੍ਹਾਂ ਦਾ ਰੋਲ ਨਾਲ ਕੋਈ ਦਿੱਕਤ ਨਹੀਂ ਔਰ ਉਹ ਹਰ ਤਰ੍ਹਾਂ ਦਾ ਰੋਲ ਕਰਨ ਨੂੰ ਤਿਆਰ ਹੈਗੇ ਨੇ। ਜਿਹੜੇ ਕਿ ਸਾਡੇ ਤੋਂ 7 ਸਾਲ ਤੋਂ ਲੈ ਕੇ 12 ਸਾਲ ਤੱਕ ਬੱਚੇ ਹੈਗੇ ਨੇ, ਉਹਨਾਂ ਵਿੱਚ ਇੰਨਾ ਕੁ ਉਤਸ਼ਾਹ ਦੇਖਿਆ। ਸਭ ਤੋਂ ਪਹਿਲਾਂ ਅਸੀਂ ਉਹਨਾਂ ਦੇ ਮਾਪਿਆਂ ਨੂੰ ਬਹੁਤ ਵਧਾਈ ਦਿੰਦੇ ਹਾਂ ਕਿ ਜਿਨ੍ਹਾਂ ਨੇ ਉਹਨਾਂ ਨੂੰ ਆਪਣੇ ਨਾਲ ਜੋੜਨ ਵਾਸਤੇ ਸਾਡੇ ਨਾਲ ਭੇਜਿਆ ਹੈ। ਉਸ ਤੋਂ ਬਾਅਦ ਜੀ ਬੱਚਿਆਂ ਦੇ ਵਿੱਚ ਕਲਾ ਜਿਹੜੀ ਹੈ, ਉਹਨਾਂ ਦੇ ਵਿੱਚ ਡਾਇਲੌਗ ਬੋਲਣ ਦੀ ਜਗ੍ਹਾ ਹੈ, ਉਹ ਉਹਨਾਂ ਨੇ ਵੱਡਿਆਂ ਨੂੰ ਵੀ ਬਿਲਕੁਲ ਬਰਾਬਰ, ਯਾਨੀ ਕਿ ਹਰ ਸਟੇਜ ਦੇ ਉੱਤੇ ਉਹਨਾਂ ਨੇ ਯਾਦ ਕੀਤਾ ਡਾਇਲੌਗ ਔਰ ਪ੍ਰੋਮਟ ਦੇਣ ਦੀ ਵੀ ਉਹਨਾਂ ਨੂੰ ਲੋੜ ਨਹੀਂ ਪਈ, ਜਿੱਦਾਂ ਸਾਡੇ ਵੱਡਿਆਂ ਨੂੰ ਜ਼ਰੂਰਤ ਨਹੀਂ ਪੈਂਦੀ। ਉਹਨਾਂ ਨੇ ਵੀ ਇੰਨੇ ਕੁ ਪੁਰਾਣੇ ਹੰਢ ਚੁੱਕੇ ਨੇ, ਬੱਚੇ ਵੀ ਸਾਨੂੰ ਇੱਦਾਂ ਲੱਗ ਰਿਹਾ ਕਿ ਜੇ ਬਿਲਕੁਲ ਪਹਿਲਾਂ ਹੀ ਹੰਢੇ ਹੋਣ। ਔਰ ਅਸੀਂ ਉਹਨਾਂ ਦੇ ਬਹੁਤ ਆਭਾਰੀ ਹਾਂ ਕਿ ਜਿਨ੍ਹਾਂ ਦੇ ਮਾਪਿਆਂ ਨੇ ਸਾਨੂੰ ਭੇਜਿਆ ਹੈ ਔਰ ਆਉਣ ਵਾਲੇ ਸਮੇਂ 'ਚ ਸਾਨੂੰ ਬਿਲਕੁਲ ਆਪਣੇ ਧਰਮ ਨਾਲ ਜੁੜਨ ਦੀ ਹੋਰ ਔਖਾਈ ਨਹੀਂ ਹੋਏਗੀ।
ਕਹਿੰਦੇ ਨੇ ਇੱਥੇ ਅਸਲ ਵਿੱਚ ਲਕਸ਼ਮਣ ਮੂਰਛਾ ਆਉਂਦੀ ਹੈ, ਜੋ ਵੀ ਇਸ ਦਰਬਾਰ 'ਚੋਂ ਜੋ ਵੀ ਮੰਗਦਾ ਉਸ ਦੀ ਮਨੋਕਾਮਨਾ ਵੀ ਪੂਰੀ ਹੁੰਦੀ ਹੈ।
ਹਾਂਜੀ, ਬਿਲਕੁਲ ਸਹੀ ਗੱਲ ਹੈ ਜੀ। ਜਦੋਂ ਇੱਥੇ ਪਹਿਲੀ 1/10 ਨੂੰ ਰਾਮਲੀਲਾ, ਜਦੋਂ ਆਪਣੇ ਲਕਸ਼ਮਣ ਮੂਰਛਾ ਦਾ ਦਿਨ ਹੈਗਾ ਜੀ, ਉਸ ਦਿਨ ਜਦੋਂ ਰਾਤ ਸ਼ਾਮ ਨੂੰ ਰਾਤ ਦੇ ਸਮੇਂ ਜਦੋਂ ਲਕਸ਼ਮਣ ਮੂਰਛਾ ਦਾ ਸਮੇਂ ਹੁੰਦਾ ਹੈ, ਪ੍ਰਭੂ ਜੀ ਦੇ ਆਪ ਸਾਕਸ਼ਾਤ ਦਰਸ਼ਨ ਹੁੰਦੇ ਨੇ। ਅਸੀਂ ਆਪ ਵੀ ਦੇਖ ਕੇ ਹੈਰਾਨ ਹੋ ਜਾਂਦੇ ਹਾਂ। ਅਸੀਂ 7 ਦਿਨ ਇੱਥੇ ਜਿਹੜਾ ਮੰਚਨ ਹੈ ਇੱਕ ਨਾਟਕ ਦੇ ਰੂਪ ਦੇ ਕਰਦੇ ਆ, 8ਵੇਂ ਦਿਨ ਸਾਨੂੰ ਖੁਦ ਵੀ ਨਹੀਂ ਪਤਾ ਹੁੰਦਾ, ਉਹ ਪਰਮਾਤਮਾ ਦੀ ਬਿਲਕੁਲ ਦੇਣ ਹੁੰਦੀ ਹੈ ਸਾਕਸ਼ਾਤ। ਇੱਥੇ ਕੋਈ ਮੰਚਨ ਨਹੀਂ ਹੁੰਦਾ, ਉਹਨਾਂ ਦਾ ਸਾਕਸ਼ਾਤ ਰੂਪ ਇੱਥੇ ਆਉਂਦਾ ਹੈ। ਉਸ ਟਾਈਮ ਦੇ ਉੱਤੇ ਜੋ ਵੀ ਇਹਨਾਂ ਨੂੰ ਮੰਨਦੇ ਆ, ਲੇਕਿਨ ਉਹਨਾਂ ਦੇ ਵਿੱਚ ਸਾਡੀ ਮੁਰਾਦਾਂ ਪੂਰੀਆਂ ਹੁੰਦੀਆਂ ਅਤੇ ਲੋਕੀ ਹਰ ਸਾਲ ਵਿੱਚ ਜਿਨ੍ਹਾਂ ਦੇ ਮੁਰਾਦ ਪੂਰੀ ਹੁੰਦੀ ਹੈ, 5 ਡੱਬੇ ਤੋਂ ਲੈ ਕੇ 2 ਡੱਬੇ, 5 ਡੱਬੇ, 10 ਡੱਬੇ, 101 ਇੱਕ ਡੱਬੇ ਢੋਲ ਦੇ ਨਾਲ ਲੋਕੀ ਆਉਂਦੇ ਨੇ। ਔਰ ਕਈ ਇੱਥੋਂ ਦੇ ਇਹਨਾਂ ਦੇ ਲੋਕੀ ਹੈ ਕਿ ਬਾਹਰ ਤੋਂ ਬਾਹਰੋਂ ਵੀ ਸਾਨੂੰ ਇੱਥੇ ਆਪਣੇ ਪੈਸੇ ਵਗੈਰਾ ਭੇਜਦੇ ਨੇ, ਉਹਨਾਂ ਦੇ ਮਨੋਕਾਮਨਾ ਪੂਰੀਆਂ ਹੋ ਚੁੱਕੀਆਂ ਹੈ। ਤਕਰੀਬਨ ਤਕਰੀਬਨ ਇੱਥੋਂ ਬੜੇ ਲੋਕੀ ਬਸਤੀ ਦੇ ਇੱਦਾਂ ਦੇ ਹੈਗੇ ਨੇ, ਤਕਰੀਬਨ ਕਹਿ ਸਕਦੇ ਕਿ 90% ਲੋਕੀ ਇੱਥੋਂ ਮੰਨਤਾਂ ਮੰਗ ਕੇ ਬਾਹਰ ਜਾ ਚੁੱਕੇ ਹੋਏ ਨੇ।
ਅੱਜ ਦੀ ਕਿਹੜੀ ਨਾਈਟ ਸੀ, ਕਿਹੜੇ ਅੱਜ ਦਾ ਪ੍ਰੋਗਰਾਮ ਕੀਤਾ ਗਿਆ ਡਾਇਰੈਕਟਰ?
ਅੱਜ ਦੀ ਸਾਡੀ ਨਾਈਟ ਸੀਗੀ ਸੀਤਾ ਹਰਨ, ਜਿਹਦੇ ਵਿੱਚ ਰਾਵਣ ਜੀ ਦੀ ਰੰਗਸ਼ਾਲਾ, ਪ੍ਰਭੂ ਰਾਮ ਜੀ ਦਾ ਪੰਚਵਟੀ 'ਚ ਪ੍ਰਵੇਸ਼, ਉਸ ਤੋਂ ਬਾਅਦ ਰਾਵਣ ਕੀ ਰੰਗਸ਼ਾਲਾ ਜਿਸਮੇਂ ਸਰੂਪਨਖਾ ਕਾ ਆਨਾ, ਤੇ ਉਸ ਤੋਂ ਬਾਅਦ ਪੰਚਵਟੀ 'ਚੋਂ ਰਾਵਣ ਦਾ ਸੀਤਾ ਨੂੰ ਹਰ ਕੇ ਲੈ ਕੇ ਚਲੇ ਜਾਣਾ, ਤੇ ਫਿਰ ਪ੍ਰਭੂ ਰਾਮ ਜੀ ਦਾ ਵਿਯੋਗ ਸੀਤਾ ਪ੍ਰਤੀ। ਤਾਂ ਅੱਜ ਦੀ ਨਾਈਟ ਸਾਡੀ ਇੱਥੇ ਖਤਮ ਹੋ ਜਾਂਦੀ ਹੈ। ਉਸ ਤੋਂ ਬਾਅਦ ਕੱਲ੍ਹ।
ਇਹ ਲਕਸ਼ਮਣ ਮੂਰਛਾ ਕਦੋਂ ਦੀ ਹੈ? ਲੋਕਾਂ ਨੂੰ ਪਤਾ ਲੱਗੇ, ਲੋਕ ਕਿਹੜੇ ਦੇਖ ਕੇ ਸਾਡੇ jagbani ਟੀਵੀ ਤੋਂ ਉਹ ਇੱਥੇ ਪਹੁੰਚਣ, ਦੇਖਣ, ਜਿਸ ਦੇ ਵਿੱਚ ਜੋ ਵੀ ਇਸ ਦੀ ਮਨੋਕਾਮਨਾ ਜੋ ਵੀ ਇੱਥੋਂ ਮੰਗ ਕੇ ਜਾਂਦਾ ਉਸ ਦੀ ਕਹਿੰਦੇ ਨੇ ਝੋਲੀਆਂ ਵੀ ਭਰੀਆਂ ਜਾਂਦੀਆਂ।
ਲਕਸ਼ਮਣ ਮੂਰਛਾ ਅੱਜ ਇਸ ਵਾਰੀ 1 ਤਰੀਕ ਨੂੰ ਲਕਸ਼ਮਣ ਮੂਰਛਾ ਹੈਗਾ 1 ਅਕਤੂਬਰ ਨੂੰ, ਔਰ ਅਸੀਂ ਕਹਿੰਦੇ ਹਾਂ ਕਿ ਸਾਰੇ ਮਤਲਬ ਕਿ ਇੱਥੇ ਆਉਣ ਤੇ ਆਪਣੀ ਮਨੋਕਾਮਨਾ ਪੂਰਨ ਕਰਨ। ਸਾਨੂੰ ਪੰਜਾਬ ਕੇਸਰੀ ਦਾ ਬਹੁਤ ਵੱਡਾ ਇੱਕ ਸਾਥ ਰਹਿੰਦਾ ਹੈ ਹਰ ਸਾਲ, ਔਰ ਬਾਊ ਜੀ 40 ਸਾਲ ਤੋਂ ਲਗਾਤਾਰ ਆ ਰਹੇ ਨੇ ਔਰ ਇਸ ਵਾਰੀ ਵੀ ਆਏ ਨੇ। ਤੇ ਮੈਂ ਕਹਿੰਦਾ ਕਿ ਪਰਮਾਤਮਾ ਉਹਨਾਂ ਨੂੰ ਤੰਦਰੁਸਤੀ ਬਖਸ਼ੇ, ਇੱਦਾਂ ਹੀ ਉਹ ਸਾਡੇ ਨਾਲ ਜੁੜੇ ਰਹਿਣ, ਜਿੱਦਾਂ ਪਵਨ ਲਾਈਟ ਐਂਡ ਸਾਊਂਡ ਵਾਲੇ ਸਾਡੇ ਨਾਲ ਜੁੜੇ ਰਹੇ ਨੇ।
ਦੇਖਿਆ, ਅਸੀਂ ਗੱਲਬਾਤ ਕੀਤੀ ਗਈ ਹੈ ਮਹਾਵੀਰ ਕਲੱਬ ਦੇ ਨਾਲ, ਉਹਨਾਂ ਨੇ ਦੱਸਿਆ 1 ਤਰੀਕ ਦੀ ਨਾਈਟ ਜੋ ਲਕਸ਼ਮਣ ਮੋਰਚਾ ਜਿਸ ਨੇ ਵੀ ਇਸ ਦਰਬਾਰ ਦੇ ਵਿੱਚ ਬਸਤੀ ਸ਼ੇਖ ਜੁਲਕਾ ਰਾਮਲੀਲਾ ਕਮੇਟੀ ਵੱਲੋਂ ਕਰਵਾਈ ਜਾਂਦੀ ਹੈ। ਅਸਲ 'ਚ ਜੋ ਵੀ ਇਸ ਦਰਬਾਰ ਤੋਂ ਕੁਝ ਵੀ ਮੰਗ ਕੇ ਜਾਂਦਾ ਲਕਸ਼ਮਣ ਮੋਰਚਾ ਵਾਲੇ ਦਿਨ ਉਸ ਦੀਆਂ ਝੋਲੀਆਂ ਵੀ ਭਰੀਆਂ ਜਾਂਦੀਆਂ ਤੇ ਅਗਲੇ ਸਾਲ ਢੋਲ ਬਾਜਿਆਂ ਦੇ ਨਾਲ ਆਉਂਦੇ ਨੇ, ਇਸ ਮਹਾਵੀਰ ਕਲੱਬ ਦੇ ਮੰਦਿਰ ਦੇ ਵਿੱਚ ਕਿਹੜਾ ਮੱਥਾ ਟੇਕਿਆ ਜਾਂਦਾ ਹੈ। ਕੈਮਰਾਮੈਨ ਰਾਹੁਲ ਦੇ ਨਾਲ ਸੋਨੂ ਮਹਾਜਨ, jagbani ਟੀਵੀ, ਜਲੰਧਰ।